ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਲਵ ਤੇ ਜਗਦੀਪ ਹਰੀ ਦੋ ਜਣੇ ਸਾਂਝਾ ਕੰਮ ਸੱਜਣੋ। ਟੌਪ ਦੇ ਪਸ਼ੂ ਵੀਰ ਹਰਾਂ ਕੋਲੇ ਆਉਂਦੇ ਆ ਤੇ ਫੋਰ ਸੇਲ ਵਿਕਾਊ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਆ। ਇਹ ਮੰਨੋ ਕਿ ਸਾਰੇ ਪਸ਼ੂ ਹੀ ਸੂਏ ਸਵਾਏ ਆ,
ਦੇਸੀ ਵਿੱਚ
ਐਨ ਨਵੇਂ ਹਾਣ ਦੀਆਂ ਝੋਟੀਆਂ, ਕੀ ਕਹਿਣੇ ਆ। ਵੇਖੋ ਕੱਟੀ ਨੂੰ ਥਣ ਲੇਵਾ ਲੱਗਾ ਕਰਮ ਵਾਲੀ ਨੂੰ।
ਦੋਵੇਂ ਜੋੜਾ ਹੀ ਘਰੋਂ ਆ।
ਹਾਂ, ਤੇ ਆਹ ਵੀ ਝੋਟੀ ਵੇਖ ਲਓ। ਉਸ ਤੋਂ ਬਾਅਦ ਆਪਾਂ ਮੀਣੀਆਂ ਤੋਂ ਸ਼ੁਰੂ ਕਰਾਂਗੇ ਤੇ ਇਹਨਾਂ ਤੇ ਲਿਆ ਕੇ ਐਂਡ ਕਰ ਦਿਆਂਗੇ। ਆਜੋ ਲਈਏ ਡਿਟੇਲ ਲਵ ਤੋਂ, ਕੀ ਕਹਿੰਦਾ ਵੀਰ, ਇਹਦੇ ਥੱਲੇ ਕਿਹੜੇ ਕਿਹੜਾ ਸੂਆ ਸੂਈ ਆ, ਕਿੰਨਾ ਦੁੱਧ ਵੱਧ ਦਿੱਤਾ ਕਰਮ ਵਾਲੀ ਨੇ। ਤੇ ਪਹਿਲਾਂ ਗੱਲਾਂ ਬਾਤਾਂ ਹੋਈਆਂ, ਸਿੰਗ ਸੁੰਗ ਬੜੇ ਹਿਲਦੇ ਆ। ਜੇ ਕੋਈ ਮੀਣੀ ਲੱਭਦਾ ਫਿਰਦਾ ਸੀ ਤਾਂ ਸੱਜਣੋ ਜਰੂਰ ਕਨੈਕਟ ਕਰਿਓ ਭਰਾਵਾਂ ਨਾਲ। ਦੋ ਮੀਣੀਆਂ, ਇੱਕ ਨੀਲੀ ਤੇ ਇਹ ਵੀ ਨੀਲੀ ਰਾਵੀ ਦਾ ਪੱਖ ਪੂਰਾ ਹੀ ਰੱਖਦੀ ਹੈ। ਵੀਰ ਜੀ ਸਤਿ ਸ਼੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ ਸਾਰੇ ਵੀਰ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭਰਾਵਾਂ।
ਹੋਰ ਸੁਣਾਓ,
ਭਰਾਵਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਗੁਰੂ ਰਾਮਦਾਸ ਦੀ ਕਿਰਪਾ।
ਮਹਾਰਾਜ, ਹਾਂਜੀ,
ਕਿਰਪਾ ਨਾ
ਹਾਂਜੀ ਹਾਂਜੀ, ਬਹੁਤ ਕਿਰਪਾ ਮਹਾਰਾਜ
ਕਿਰਪਾ ਮਹਾਰਾਜ ਦੀ।
ਤੇ ਜੋੜੀ ਫੇਰ ਇਕੱਠੀ ਹੋ ਗਈ,
ਦੀ। ਮਹਾਰਾਜ ਜੋੜੀ ਫੇਰ ਇਕੱਠੀ ਇਕੱਠੇ, ਤੁਹਾਨੂੰ ਪਤਾ
ਹਾਂ,
ਧੰਨਵਾਦ।
ਇਕੱਠੇ ਆ ਜੀ,
ਆਪਣਾ ਪ੍ਰੇਮ ਬੜਾ ਵਾ। ਚਲੋ ਵਿੱਚੋਂ ਪੈਲੀ ਪੁਲੀ ਲੈ ਲਈ ਠੇਕੇ ਦੇ, ਉਧਰ ਲੱਗੇ ਰਹੇ, ਰੁੱਝੇ ਰਹੇ, ਝੋਨਾ ਝੋਨਾ ਲਾਉਂਦੇ ਰਹੇ ਤੇ ਚੱਲ
ਇਹ ਝੋਨਾ ਝੋਨਾ ਲੱਗ ਗਏ ਸੀ ਲਾਉਣ,
ਕੰਮ 'ਚ ਬਿਜੀ ਹਾਂ,
ਪ੍ਰੇਮ ਤੇ ਸਾਡਾ ਬਹੁਤ ਜ਼ਿਆਦਾ ਭਰਾਵਾਂ ਦਾ।
ਝੋਨਾ ਲਾਈ ਵੀ ਜ਼ਿਆਦੇ ਬੈਠਾ ਨਾ।
ਹਾਂ, ਸੱਠ ਕਿੱਲੇ ਪੈਲੀ ਲਈ ਠੇਕੇ ਤੇ। ਹਾਂ ਹਾਂਜੀ
ਹਾਂ, ਹੋਈਆਂ ਗੱਲਾਂ ਬਾਤਾਂ ਹਨਾ, ਟਾਈਮ ਨਹੀਂ ਲੱਗਾ।
ਫਿਰ ਉਧਰੋਂ ਟਾਈਮ ਨਹੀਂ ਲੱਗਾ।
ਹਾਂਜੀ, ਚੜ੍ਹਦੀ ਕਲਾ।
ਤੇ ਹੋਰ ਫਿਰ ਕਿਵੇਂ ਆ, ਚੜ੍ਹਦੀ ਕਲਾ? ਹੁਣ
ਮੈਂ ਕਹਿੰਦਾ
ਚੜ੍ਹਦੀ ਕਲਾ ਮਹਾਰਾਜ ਅੱਗੇ ਨੂੰ
ਹੁਣ
ਇਹਨਾਂ ਦੇ
ਕੰਮ
ਪਾ ਦਿਆਂਗੇ ਧੱਕ,
ਤੁਹਾਡੇ ਪੈਰਾਂ ਪਿੱਛੇ ਬਹੁਤ ਕਿਰਪਾ ਮਹਾਰਾਜ ਦੀ।
ਹਾਂ ਧੱਕ ਪਾਵਾਂਗੇ। ਆਉਂਦਾ ਆਪਣਾ ਪਸ਼ੂ ਵੇਖ,
ਨਾਮ ਬਣ ਗਿਆ ਹੁਣ ਤੁਹਾਡਾ, ਮਾਲ ਵਿਕੀ ਜਾਇਆ ਕਰੂਗਾ।
ਨਾ ਮਹਾਰਾਜ ਨੇ ਬਣਾਤਾ ਜੀ।
ਆਉਂਦਾ ਹੀ ਵੇਖਦਾ ਮਹਾਰਾਜ ਕਿਰਪਾ ਪਸ਼ੂ।
ਹਾਂਜੀ, ਇਹਨਾਂ ਦੇ ਵੀਰਾਂ ਭੈਣਾਂ ਭਰਾਵਾਂ ਦੇ ਉਹਨਾਂ ਦੇ ਪੈਰਾਂ ਪਿੱਛੇ ਹੀ ਆ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ।
ਹਾਂ ਬਿਲਕੁਲ, ਕੱਲ ਕੱਲਾ ਕੋਈ ਨਹੀਂ ਵੱਡਾ ਸੱਜਣੋ। ਮੈਂ ਤਾਂ ਹਰ ਵੀਡੀਓ 'ਚ ਕਹਿਣਾ ਹੁੰਦਾ ਕਿ ਭੈਣਾਂ ਭਰਾਵਾਂ ਨਾਲ ਵੱਡਾ ਬੰਦਾ
ਕੱਲਾ ਕੋਈ ਨਹੀਂ ਵੀਰ ਜੀ ਆਂਦਾ। ਹਾਂਜੀ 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 ਹਾਂਜੀ,
ਹਾਂਜੀ ਹਾਂਜੀ,
ਜਿਹੜਾ ਹੱਸ ਕੇ ਮਿਲ ਪਏ ਨਾ, ਉਹਦੇ ਵਰਗਾ ਤਾਂ ਪਿਆਰ ਨਹੀਂ
ਤੇ ਹੋਰ ਕੋਈ
ਬਸ ਬਸ,
ਹਨਾ।
ਹਾਂਜੀ ਹਾਂਜੀ,
ਆਪਾਂ ਉਹਨਾਂ ਦੇ ਸਿਰ ਤੇ ਹੀ ਤੁਰੇ ਫਿਰਦੇ ਭਾਜੀ।
ਤੁਰੇ ਫਿਰਦੇ ਆ।
ਆਪਾਂ ਜੋ ਵੀ ਕਰਦਾ ਨਾ ਗੁਰੂ ਰਾਮਦਾਸ, ਉਹਦੇ ਸਿਰ ਤੇ ਆਪਾਂ ਉੱਡੇ ਫਿਰਦੇ।
ਹਾਂ,
ਜੇ ਆਪਾਂ ਕਹਿ ਦਈਏ ਨਾ ਚਲਾਕੀ ਨਾਲ ਵੀ ਆਪਾਂ ਬਹੁਤ ਤਗੜੇ ਬੰਦੇ ਬਣ ਜਾਈਏ ਜਾਂ ਵਪਾਰ 'ਚ ਚਲਾਕੀ ਨਹੀਂ ਵੀਰ ਜੀ ਹੈਗੀ ਕੋਈ।
ਇਹ ਸੌ
ਪ੍ਰੇਮ ਪਿਆਰ ਹੀ ਚੱਲਦਾ ਤੇ ਭੈਣ ਭਰਾ ਨੂੰ
ਇਹ ਤੇ ਗੁਰੂ ਰਾਮਦਾਸ ਨੇ ਜਿੱਥੇ ਰੱਖਣਾ ਉੱਥੇ ਹੀ ਰਹਿਣਾ ਪੈਣਾ, ਉਹਦੀ ਕਿਰਪਾ।
ਇਹ ਨੋਟ ਕਰ ਲਈ, ਜੇ ਮਾਲਕ ਦੀ ਨਿਗਾਹ ਸਵੱਲੀ ਆ ਤਾਂ ਖੋਟੀ ਵੀ ਘਰੇ ਆ ਕੇ ਖਰੀ ਹੋ ਜਾਂਦੀ ਆ, ਜੇ ਨਿਗਾਹ ਨਹੀਂ ਸਵੱਲੀ ਤਾਂ ਖਰੀ ਵੀ ਖੋਟੀ ਹੋ ਜਾਂਦੀ ਆ
ਖਰੀ ਖੋਟੀ ਹੁੰਦੀ।
ਬਸ ਬਸ,
ਹਾਂਜੀ ਹਾਂਜੀ
ਹਨਾ।
ਮੈਂ ਕਹਿੰਦਾ ਗੁਰੂ ਰਾਮਦਾਸ ਦੀ ਪੂਰੀ ਕਿਰਪਾ ਬਾਈ।
ਇਹ ਤਾਂ ਉਹਦੀ ਰਹਿਮਤ ਹੋਵੇ
ਹਾਂਜੀ ਹਾਂਜੀ,
ਹਾਂਜੀ ਹਾਂਜੀ
ਤੇ ਸਾਰਾ ਕੁਛ ਹੀ ਆ।
ਆਪਾਂ ਵੀਰ ਜੀ ਗੁਰੂ ਮਹਾਰਾਜ ਦਾ ਨਾਮ ਲੈ ਕੇ ਡੰਗਰ ਲਈਦਾ ਵੇਚੀਦਾ ਵਾ ਤੇ ਕੋਸ਼ਟ ਕਰੀਦੀ ਗੁਰੂ ਰਾਮਦਾਸ ਦਾ ਨਾਂ ਲਈਦਾ ਵੀ ਮਾੜਾ ਨਾ ਨਿਕਲੇ, ਆਪ ਹੀ ਵੇਖ ਕੇ ਚੰਗਾ ਲਈਦਾ ਦਿਲ ਨੂੰ
ਹਾਂਜੀ ਹਾਂਜੀ, ਬਸ ਕਿਰਪਾ ਮਹਾਰਾਜ ਦੀ,
ਤੇ ਜਾਇਜ਼
ਵੀ ਆਪ ਹੀ ਚੰਗਾ ਲਈ
ਜਿਹੜਾ ਦਿਲ ਨੂੰ ਲੱਗਿਆ ਆਪਦੇ ਨੂੰ ਉਹ ਲਈਦਾ।
ਕਮਾਈ ਕਰੀਏ, ਕਮਾਈ ਵੀ ਜਾਇਜ਼ ਕਰੀਏ,
ਜਿਹੜਾ ਆਪਦੇ ਜਾਇਜ਼ ਕਮਾਈ ਤੋਂ ਹੀ ਵੇਖਿਆ ਹੀ ਆਪਣੇ ਮ- ਮਾਲ ਦਾ ਮੁਲਕੀ ਹਿਸਾਬ ਕਿਤਾਬ
ਹਾਂ, ਜੈ ਆਪਾਂ ਇਹ ਨਹੀਂ ਆਖਿਆ ਕਿ ਵੇਲੇ
ਘੰਟੇ 'ਚ ਵੇਚ ਕੇ ਵਿਹਲੇ।
ਘੰਟੇ 'ਚ ਵਿਕ ਜਾਂਦਾ ਆਪਣਾ ਬਾਈ, ਐਵੇਂ ਆਖੀਏ।
ਬਾਅਦ ਹੁਣ ਪਹਿਲਾਂ ਵੇਖਦਾ ਆ ਵੀਡੀਓ ਪਾਉਣੀ ਆ।
ਝੂਠ ਨਹੀਂ।
ਹਾਂ,
ਮਾਲ ਤੇ ਉਤਰਾ ਬਾਈ ਬੜੇ ਫੋਨ ਕਰਨ ਦੇ, ਘਲਾਓ ਮੱਝਾਂ ਘਲਾਓ, ਮੈਂ ਕਿਹਾ ਪਾਉਣੀ ਤਾਂ ਵੀਡੀਓ ਹੀ ਹੈ ਫੇਰ।
ਤੇ ਲਵ ਆ ਜਿਹੜੀ ਮੀਣੀ ਆ, ਇਹ ਕਿਹੜਾ ਸੂਆ ਸੂਪੀ?
ਹਾਂਜੀ, ਇਹ ਭਾਜੀ ਤੀਜੇ ਸੂਏ ਮੈਂ ਸੂਈ ਹੈ।
ਇਹ ਤੀਜਾ ਸੂਈ ਆ, ਘਰ ਚੋਂ ਲਈ ਆ,
ਹਾਂਜੀ, ਅੱਗੋਂ ਕੋਈ ਭੈਣ ਭਰਾ ਆਪਦੀ ਸਮਝ ਵੇਖ ਲੈ, ਆਪਾਂ ਆਪਦੇ ਬੰਦੇ ਤੋਂ ਲਈ।
ਠੀਕ ਆ,
ਪਿਛਲੇ ਸੂਏ ਨਾ ਮੈਂ ਬੜੀ ਰਾਜੀ ਸੀ, ਪਿਛਲੇ ਸੂਏ ਦਿੰਦੀ ਰਹੀ ਸੋਲਾਂ ਕਿਲੋ ਦੁੱਧ, ਉਹ ਮੁੰਡੇ ਨੂੰ ਪੰਜ ਛੇ ਮਹੀਨੇ ਹੋ ਗਏ ਬਾਹਰ ਚਲ ਗਿਆ ਹੈ। ਹੁਣ ਐਤਕੀ ਮੈਂ ਪੂਰੀ ਸਾਂਭੀ ਨਹੀਂ ਗਈ ਤੇ ਸੂਪੀ ਆ ਰਾਤ।
ਓਕੇ।
ਬੜਾ ਸ਼ੌਂਕ ਨਾਲ ਲਈ ਆ ਨਾ।
ਹਾਂਜੀ, ਇਹ ਰਾਤੀ ਸੂਪੀ ਆ ਤੇ ਬਾਰਾਂ ਕੁ ਵਜੇ ਸੂਈ ਤੇ ਤ- ਤੜਕੇ ਜੇਰ ਪਾਤੀ ਇਹਨੇ ਤਿੰਨ ਕੁ ਵਜੇ।
ਸੂਝ ਆਈ ਮੱਝ ਮੱਝ ਤਾਂ ਜਿਹੜੀ ਸੂਈ ਆ, ਦੁੱਧ ਕੱਢੂ ਪੂਰਾ।
ਹਾਂ, ਪੈਰ ਪੂਰ ਬੱਚੇ ਦੇ ਜਮਾ ਗਿੱਲੇ ਆ,
ਹਾਂਜੀ, ਆਹ ਵੇ
ਹਾਂ ਗਿੱਲੇ।
ਸਿੰਘ ਹਿਲਦੇ ਨਾ ਦੋਨੇ।
ਮੈਂ ਕਿੰਨਾ ਇਧਰ ਮੂਲੀ ਵਾਂਗੂ ਐ ਕਿੱਦਾਂ ਮੱਥੇ ਤੇ ਇੱਥੇ ਲੈ ਚੱਕਰ ਹੀ ਬਾਈ ਨਹੀਂ ਤੇ
ਹਾਂਜੀ ਹਾਂਜੀ, ਹਿਲਦੇ ਆ, ਵੇਖ ਲਓ ਦੋਵੇਂ ਮੂਲੀ ਵਾਂਗੂ ਹਿਲਦੇ। ਨੀਲੀ ਪਿਓਰ ਆਉਂਦੀ ਆ ਕਿ ਦੁੱਧ ਵਾਲੀ ਪਤਲੀ ਚਮੜੀ
ਪਿਓਰ ਮੀਣੀ ਲਿਆ ਕੱਢ ਕੇ ਬਾਦਸ਼ਾਹ।
ਪਿਓਰ ਮੀਣੀ ਤੇ।
ਦੀ, ਮੈਂ ਪਤਲੀ ਚਮੜੀ ਮੱਝ
ਇੱਧਰ ਦੇਖੋ ਬੱਚਾ,
ਹਾਂ, ਵਾਕਈ ਸਭ।
ਤੁਰਨ ਵਾਲੀ ਆ।
ਹਾਂ,
ਤੇ ਉਹ ਦੱਸਦੇ ਕਿ ਅੱਠ ਮਹੀਨੇ ਲਾ- ਮਿਲਦੀ ਆ ਰਾਜੀ ਤੋਂ ਵੀ
ਅੱਛਾ,
ਇਹ ਇੱਧਰ ਵੇਖੋ ਬੱਚਾ ਵਿਖਾ ਦਿਓ ਬਾਈ, ਬਿਲਕੁਲ ਗਿੱਲਾ ਨਾੜੂ ਆ ਵੇ ਰਾਤ ਦੀ ਅਜੇ ਮੈਂ
ਐ ਆਪ ਛੱਡੀ ਬਰੋ ਤੁਰਦੀ ਬੜੀ।
ਹਾਂ, ਨਹੀਂ ਨਹੀਂ, ਤਾਜੀ ਆ ਪੈਰੀ,
ਸੂਈ। ਕਈ ਤਾਂ ਹੁੰਦਾ ਨਾ ਬਾਈ ਝੂਠ ਮਾਰ ਦਿੰਦੇ ਆ ਜੀ, ਉਹ ਗੱਲ ਆਪਣੇ ਜੋ ਨਹੀਂ।
ਇਹ ਤੈਨੂੰ ਪਤਾ ਦਸਾਂ ਦਿਨਾਂ ਸਿੱਧੀ ਹੋਣੀ ਵਿਚਾਰੀ ਨੇ
ਰਾਤ ਦੀ ਮੈਂ ਆਪਣੇ ਕੋਲੇ ਸੂਈ ਆ।
ਨਾਲੇ ਮੈਂ ਨੇ ਪੁੜੇ ਨਹੀਂ ਚੱਕੇ ਹਜੇ ਸ਼ਾਹ।
ਹਾਂਜੀ, ਜੋ ਝੂਠ ਓਕੇ ਰਿਪੋਰਟ ਪਾਈ ਉਹ ਆਪਣੀ ਗਰੰਟੀ ਹੋਊ।
ਰਾਤ ਨੂੰ
ਲਿਆ ਕੱਢ ਕੇ, ਓਕੇ।
ਐ ਜ਼ੋਰ ਪਾ ਦੀ ਡੇਢ ਘੰਟੇ ਬਾਅਦ।
ਪਾਕਿਸਤਾਨੀ ਬਲੱਡ ਲੈਣ ਦੀ ਬੋਲਾ ਵੀਰ ਜੀ
ਤੇ ਬੋਲਾ ਕੱਢਿਆ ਵੀ ਥੋੜਾ ਬਹੁਤਾ?
ਹਾਂ ਪਿਆ ਤਿੰਨ
ਆਪਾਂ ਮੈਂ ਤੇ ਤੜਕੇ ਚੋਈ ਵੀ ਆ, ਬੱਚਾ ਵੀ ਰਜਾਇਆ ਹੈ।
ਠੀਕ ਆ।
ਤਿੰਨ ਕੁ ਕਿਲੋ ਦੇ ਲਾਗੇ ਬੰਨੇ ਬੋਲਾ ਚੋਇਆ ਤੇ ਕੱਟਾ ਰਜਾਇਆ ਫੁੱਲ।
ਮੂੰਹ ਬਹੁਤ ਸੋਹਣਾ ਮੈਂ ਦਾ ਹਨਾ,
ਬਹੁਤ ਮਿੱਠੀ ਦਸ ਕਿਲੋ ਲਿਆ ਕੇ ਮਿਲ
ਬਹੁਤ ਜ਼ਿਆਦਾ ਭਾਜੀ ਪਾਕਿਸਤਾਨੀ ਬਲੱਡ ਲੈਂਦੀ ਬਾਰਡਰ ਤੋਂ ਆਪਾਂ ਲਈ ਆ।
ਕਿਆ ਬਾਤ।
ਇਹ ਥੱਲੇ ਤਾਂ ਇਹਦੀ ਜਿਹੜੇ ਸਾਹ ਵਾਲੇ ਘਰ ਚਲ ਗਈ ਨਾ ਬਾਅਦ ਚ
ਹਾਂ, ਥੋੜੀ ਜਿਹੀ ਸੱਜਣੋ ਧੱਕ ਲੇਵੇ ਦੀ ਗਾਂ ਤੇ ਬਾਕੀ ਮੈਂ ਕੱਦ ਕੁੱਦ ਚੰਗਾ ਤੇ ਥਣ ਜਿਹੜਾ ਲੱਗਾ ਹੋਇਆ ਚਵਾਈ ਵਾਲਾ।
ਕੱਦ ਕੁੱਦ ਦੇ ਭਾਜੀ ਤੇ ਅੱਖਾਂ ਵੇਖੋ ਪਾਕਿਸਤਾਨੀ ਨਹੀਂ ਕਿ ਨਾ ਬਿੱਲੀਆਂ ਅੱਖਾਂ ਮੱਥੇ ਦੇ ਤੇ ਠੋਡੀ ਤੇ ਬੱਗੀ ਨਾਸ ਵਾਲੀ।
ਅੰਕਲ
ਨਹੀਂ ਰਹਿੰਦੇ
ਉਹ ਤੇ ਮੈਂ ਉਹ ਕੱਟਾ ਪਈ। ਚੱਲ ਬਾਬਾ ਬਾਬਾ ਬਾਬਾ।
ਆ ਆ ਵੀ ਪਾਕਿਸਤਾਨੀ ਬਲੱਡ ਲੈਣੀ ਆ ਹਨਾ।
ਹਾਂਜੀ, ਇਹ ਰੱਖਿਆ ਬਾਬੇ ਨੇ ਛੱਡਿਆ
ਅੱਛਾ, ਇਹ ਕਿਹੜੇ ਬਾਬਿਆਂ ਨੇ ਰੱਖਿਆ?
ਆ ਬਾਬੇ ਦੀ ਜਗ੍ਹਾ 'ਚ।
ਅੱਛਾ, ਓਕੇ, ਪਿੰਡ ਦੇ ਵਿੱਚ ਛੱਡਤਾ।
ਹਾਂ, ਕੱਟਾ
ਇਹਦਾ ਰਵਾ ਹੋਊਗਾ ਇਸ ਪਿੰਡ ਦੇ ਵਿੱਚ ਸੱਜਣੋ ਤਿਆਰ, ਜਿਵੇਂ ਕਹਿ ਦਿੰਦੇ ਹੁੰਦੇ ਨਾ।
ਵਾਹ ਬਾਬਾ ਮਿਹਰ ਕਰੀ ਸੱਚਾ ਪਾਤਸ਼ਾਹ ਕਰਮਾਂ ਵਾਲਿਆ।
ਮੇਰਾ ਕਰਦੇ ਜਾ ਜਾ ਕੋ ਕਰਾਂ
ਫੇਰ ਵੀ ਹਜੇ ਇਸ ਏਰੀਏ 'ਚ ਪੁਰਾਣੇ ਰਿਵਾਜ ਸੱਜਣੋ, ਤੇ ਨਹੀਂ ਤਾਂ ਆਮ ਹੀ ਲੋਪ ਹੋ ਗਈਆਂ ਇਹ ਚੀਜ਼ਾਂ।
ਸ਼ੌਂਕ ਨਾਲ ਲਾ ਦੇ ਕੱਟੇ ਤੇਰਾ ਮੱਝਾਂ। ਹਾਂ,
ਤੇ ਅੱਗੇ ਆਪਾਂ ਨੂੰ ਹਰ ਪਿੰਡ ਦੇ ਵਿੱਚ ਮਾਲੀ ਟੌਪ ਦੇ ਮਿਲਦੇ ਸੀ। ਤੇਰਾ ਕੱਟਾ ਫੇਰ ਪੈ ਗਿਆ ਕਿ ਧਾਰਾਂ ਵਿਖਾਉਣੀਆਂ?
ਗਾਂ ਕੱਟਾ ਵੀ ਫੁੱਲ ਕੇ ਪੈ ਗਿਆ ਥੱਲੇ।
ਧਾਰਾਂ ਵਿਖਾ ਹੀ ਦੇ ਫਿਰ ਇਹਦੀ।
ਵਿਖਾ ਦਿੰਨੇ ਬਾਈ, ਬਹੁਤ ਹੀ ਜ਼ਿਆਦੀ ਖਰੀ ਮੈਂ ਚੋਣ ਤੇ ਫਿਰ ਹੋਊਗੀ ਰੂੰ ਵਰਗੋਂ ਪੋਲੀ।
ਪੋਲੀ
ਤੇ ਮੈਂ ਨੇ ਪਿਛਲੇ ਸੂਏ ਰਾਜੀ ਬੜੀ, ਬਹੁਤ ਜ਼ਿਆਦਾ ਰਾਜੀ ਸੀ। ਪਿਛਲੇ ਸੂਏ ਸੋਲਾਂ ਕਿਲੋ ਦੁੱਧ ਦਿੱਤਾ ਮੈਨੇ, ਬਹੁਤ ਜ਼ਿਆਦੀ ਕੁਆਲਿਟੀ ਵਾਲੀ ਮੱਝ ਆ।
ਮਿਲਦੀ ਵੀ ਲੰਮਾ ਟਾਈਮ
ਮਿਲਦੀ ਫਿਰ ਅੱਠ ਮਹੀਨੇ ਮੱਝ ਮਿਲੂਗੀ ਇਹ।
ਮਹਾਰਾਜ, ਦੋ ਕਿਲੋ ਦੁੱਧ ਫਿਰ ਵੀ ਛੱਡੀ ਤੇਰੇ ਗਾਵਾਂ ਨੂੰ।
ਚੰਗੀ ਆ ਵਿਚਾਰੀ, ਪਤਲੇ ਪਿੰਡੇ ਦੀ, ਹਜੇ ਤਹਿ ਨਹੀਂ ਚੱਕੀ ਮੈਂ ਨੇ, ਨਹੀਂ ਤਾਂ ਮੈਂ ਦਾ ਰੋਬ ਕੋਈ ਹੋਰ ਹੋਣਾ ਸੀ।
ਮਿੱਠਾ ਰਵਾ ਉਹਨਾਂ ਦਾ।
ਵੀਰ ਜੀ ਇਹ ਉਹਨਾਂ ਬੰਦਿਆਂ ਨੇ ਨਾ ਇੱਕ ਪੰਦਰਾਂ ਦੀ ਆਂਦੀ, ਉਦੋਂ ਮੈਂ ਚੱਲ ਰਾਜੀ ਇਹ ਤੇ ਦੇਣੀ ਮੈਂ ਤੇ ਐਤਕੀ ਉਹਨਾਂ ਲਿੱਸੀ ਕਰਤੀ ਥੋੜੀ ਜਿਹੀ।
ਰਾਜੀ ਤੇ ਮੈਂ ਸੂਝ ਆਈ ਆ, ਐਡੀ ਲਿੱਸੀ ਜਿੱਡੀ ਮੈਂ ਸੂਝ ਆਇਆ ਡੰਗਰ।
ਹਾਂਜੀ,
ਤੇ ਐਤਕੀ ਕਿੰਨੇ ਦੀ ਦੇ ਦਿਆਂਗੇ?
ਹਾਂਜੀ, ਐ ਕਿ ਜਿਸ ਤਰ੍ਹਾਂ ਕਰ ਲਓ, ਦਸ ਗਿਆ ਪੱਲੇ ਤੋਂ।
ਐਤਕੀ ਦੇ ਦਿਆਂਗੇ ਭਾਵੇਂ
ਹੈ ਲਵ,
ਭਾਣ ਵਾਲੇ ਬਾਈ ਜੀ ਕੋਈ ਨਹੀਂ ਦੇ ਦਿਆਂਗੇ, ਪਰ ਮੈਂ ਅਜੇ ਸੂਝ ਆਈ ਪੂਰੀ ਦੱਕ ਨਹੀਂ ਦਿੰਦੀ, ਮੈਂ ਚੌੜੀ ਪੂਰੀ ਬੜੀ।
ਮੈਂ ਮਿੱਟੀ ਵਾਲੀ ਤੇਰੇ ਡਰਦੀ ਨਹੀਂ ਕਰਮ ਵਾਲੀ, ਵੇਖੋ ਮੈਂ ਤੇਰੇ ਡਰਦੀ ਨਹੀਂ, ਬੰਦੇ ਭਾਵੇਂ ਜਿੰਨੇ
ਬਹੁਤ ਚੰਗੀ ਹੈ
ਅੱਗੇ ਇੱਥੇ ਤੁਹਾਡੇ ਸਾਹਮਣੇ ਆਪਾਂ ਮੜਿਆ ਪਿੰਡੇ 'ਤੇ ਪਾਣੀ ਫੇਰਿਆ, ਕਿਸ ਤਰ੍ਹਾਂ ਥੱਲੇ ਬਹਿ ਗਈ ਟੌਰ ਨਾਲ।
ਮਰਜ਼ੀ ਕੋਈ
ਵਾਕਿਆ।
ਬੜੀ
ਸੱਜਣੋ, ਪਸਮਾ ਕਰ ਲਿਆ। ਮੀਣੀ ਝੋਟੀ ਜਿਹੜੀ ਤੁਹਾਨੂੰ ਇੱਕ ਨੰਬਰ ਤੇ ਵਿਖਾਉਣੀ ਆ, ਵੇਖੋ
ਪੋਲੀ ਐ ਪੋਲੀ ਭਾਵੇਂ ਮੀਆਂ ਚੋਈ
ਕਿਆ ਬਾਤ।
ਲੱਤ ਨਾ ਲਾਊਗਾ ਭਾਵੇਂ ਦਸ ਬੰਦੇ ਪੋਲੀ ਜਾਣ।
ਇੱਧਰ ਇੱਕ ਮਗਰ ਨੂੰ
ਮਗਰਲਿਆਂ ਦੀਆਂ ਹੀ ਮਾਰਦੇ,
ਬਹੁਤ ਵਧੀਆ। ਲੈ ਹਾਂ
ਸੌ ਦੀ ਸੌ ਆ ਸੱਜਣੋ।
ਜਾਂਦੀ ਕਿ ਨਾ ਗੁਆਂਢੀਆਂ ਘਰੇ ਆਵਾਜ਼।
ਹਾਂ, ਤੇ ਬੌਲੇ ਦਾ ਰੰਗ ਜਮਾਂ ਪੀਲਾ, ਭਾਵੇਂ ਤੁਸੀਂ ਵੀ ਕੌਲੀ ਦੇ ਚਮਚਾ ਨਾ ਲਿਆ ਤੇ ਇੱਥੇ ਬਣਾ ਕੇ ਬਣਾ ਕੇ ਹੀ ਬੌਲਾ ਖਾ ਲੈਣ ਭਾਵੇਂ ਯਾਰ।
ਕੱਲ ਨਾ ਇਹ ਵੇਖ।
ਬਾਈ ਜੀ ਆਪਾਂ ਝੂਠ ਵਾਲੀ ਗੱਲ ਥੋੜਾ ਕੋਈ ਵੀ ਇਹ ਬਾਈ
ਹਾਂਜੀ ਹਾਂਜੀ।
ਤੇ ਦਸ ਲਵ ਕਿੰਨੇ ਦੀ ਦੇਵਾਂਗੇ? ਬਹੁਤ ਸਮਾਂ ਹੋ ਗਿਆ,
ਕੱਲ ਸਵਾਲ ਨਾ ਚੋਈ ਗਏ ਦੋਵੇਂ
ਮੈਂ ਆਪਾਂ
ਸਾਰੀਆਂ ਮਈਆਂ ਵਿਖਾਉਣੀਆਂ ਆਪਾਂ।
ਵਾਰੀ ਵਾਰੀ, ਉਹ ਆਖਣ ਆ ਚੋ ਸਾਰੀ।
ਇੱਧਰ ਖੱਟਾ ਬੋਲਾ ਬਿਲਕੁਲ।
ਹਾਂ ਹਾਂ, ਵੇਖ ਲਿਆ ਆਪਾਂ ਯਾਰ, ਬੇਫਿਕਰ ਹੋ ਜਾ।
ਹਾਂਜੀ, ਆਪਣਾ ਤੁਹਾਨੂੰ ਪਤਾ ਝੂਠ ਵਾਲੀ ਗੱਲ ਨਹੀਂ ਕੋਈ ਹੁੰਦੀ ਬਾਈ।
ਹਾਂ, ਆ ਜਾ ਮੇਰਾ ਵੀਰ, ਕਿਰਾ ਛੇਤੀ ਦੱਸ ਤੇ ਆਪਾਂ ਬਾਹਲਾ ਟਾਈਮ ਨਾ ਗਵਾਈਏ, ਫਿਰ ਅਗਲੇ ਨੇ ਵੀਡੀਓ ਨਹੀਂ ਵੇਖਿਆ ਕਰਨੀ ਆਪਣੀ।
ਮੈਂ ਤੇ ਲੱਖ ਦੀ ਵੇਚਣ ਵਾਲੀ ਆ।
ਨਾ ਐ ਨਾ ਕਰ ਤੂੰ ਲੱਖ ਦੀ ਵੇਚਣ ਵਾਲੀ, ਤੂੰ ਵਾਹਵਾ ਟਾਈਮ ਬਾਅਦ ਝੋਨਾ ਝਾਨਾ ਲਾ ਕੇ ਆਇਆ, ਲੱਖ ਦੀ
ਨਹੀਂ ਉਹ ਕਰਨਾ ਨਹੀਂ, ਆਪਾਂ ਨੂੰ ਜੋ ਮਿਲੇ ਆ।
ਹਾਂ,
ਵੇਚਣ ਵਾਲੀ ਆ। ਤੈਨੂੰ ਨਾਲ ਪੱਠੇ
ਨਹੀਂ ਨਹੀਂ ਗੱਲ ਕਰਦੇ ਆ,
ਜੇ ਮੈਂ ਜੇ ਆਪਾਂ ਮੈਂ ਸਿੱਧੀ ਕਰ ਲਈਏ ਨਾ, ਮੰਨ ਕੇ ਚਲੋ ਦੋ ਚਾਰ ਦਿਨ ਸਾਂਭ ਲਈਏ, ਸੂਚ ਚੋਂ ਨਿਕਲ ਜੇ ਹਫ਼ਤੇ ਇੱਕ ਨੂੰ, ਫਿਰ ਮੈਂ ਲੱਖ ਦੀ ਵਿਕਦੀ ਹੈ।
ਮੀਣੀ ਦੇ ਨਾਲ ਇਹਨੂੰ ਪੱਠੇ ਪਾਉਣ ਨੂੰ ਭੇਜ ਦਿੰਦੇ ਆ। ਹਾਂ,
ਪਰ ਆਪਾਂ ਨਹੀਂ ਹੁਣ ਭਾਣਾ ਮਿਲੀ, ਭਾਣਾ ਹੀ ਦੇ ਦੇਣੀ ਆ।
ਕੱਦ ਵੇਚ ਵਾਲੀ ਆ,
ਚੰਗੀ ਹੈ,
ਕੱਦ ਕੁੱਦ ਚੰਗਾ ਵਾ।
ਵਜਨ ਵਾਲੀ ਸੋਹਣੀ, ਸਾਫ ਡੰਗ ਲਾ ਦੇ।
ਅੱਸੀ ਜਾਨੇ ਕਿੰਨੇ ਦੀ ਦੇ ਦਈਏ ਅੱਜ?
ਮੁੱਲ ਪਚਾਨਵੇਂ ਹਜ਼ਾਰ ਕਰਦੇ ਬਾਈ ਇਹਦਾ, ਨੱਬੇ ਹਜ਼ਾਰ ਦੀ ਦੇ ਦਈਏ ਜੀ।
ਕਿੰਨਾ ਕੁ ਮਾਨ ਤਾਨ ਕਰ ਦਈਏ? ਕਿਉਂ ਬਈ,
ਨੱਬੇ ਜੋ ਕਰਦੇ ਮੰਨਦਾ ਕੋਈ ਨਹੀਂ, ਆਪਾਂ ਥੋੜਾ ਥੋੜਾ ਕਰਦੇ।
ਹਾਂ, ਅਠਾਸੀ ਦੀ ਦੇ ਦਈਏ।
ਤੁਸੀਂ ਵੇਖੋ ਹੁਣ ਕਿੰਨੇ ਦੀ ਦੇਣੀ ਆ, ਮੈਂ ਚੰਗੀ ਆ, ਤੁਸੀਂ ਵੇਖੋ ਆਪਦਾ।
ਚੱਲ ਦੋ ਸਤਾਸੀ ਦੀ ਚੱਲਣ ਦੇ, ਕੋਈ ਨਹੀਂ ਹੁੰਦਾ, ਕੋਈ ਖੁਸ਼ ਹੋਊਗਾ ਤਾਂ
ਸਤਾਸੀ ਹਜ਼ਾਰ ਦੀ,
ਲੈ ਤੂੰ ਘਟਾਈ ਜਾਨਾ ਤੇ ਫਿਰ ਮੈਂ ਵੀ ਕੋਈ ਨਹੀਂ ਘਟਾ ਦੇਣਾ, ਪਰ ਪਚਾਸੀ ਦੀ ਐਸ ਔਰ ਨਾ ਦੇਣੀ ਆ।
ਹਾਂ ਪੂਜਾ ਦੇ ਕੋਈ ਨਹੀਂ ਹੁੰਦਾ, ਫਿਰ ਕੀ ਆ। ਲੈ ਫਿਰ ਆਪਾਂ ਨੂੰ ਚਾਹ ਪਾਣੀ ਚੱਲ ਕੋਈ ਨਹੀਂ।
ਲੈ
ਚੱਲ ਕੋਈ ਨਹੀਂ, ਜਿੰਨਾ ਮਹਾਰਾਜ ਨੇ ਦੇਣਾ ਉਹਨਾਂ ਮਿਲ ਹੀ ਜਾਣਾ।
ਵਾਹ ਵਧੀਆ ਮਾਝਾ ਜਿਹੜਾ ਖੜੂ
ਪਚਾਸੀ ਹਜ਼ਾਰ ਦੀ। ਤੇ ਆਹ ਮੀਣੀ ਕਿਹੜਾ ਸੂਆ ਸੂਪੀ?
ਇਹ ਦੂਜੇ ਨੇ ਆ।
ਦੂਜਾ ਸੂਆ।
ਹਾਂਜੀ,
ਇਹ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਆ ਸ਼ਾਹ?
ਇਹਨੂੰ ਹੋ ਗਏ ਨਾ
ਇਹ ਨਾ ਮੈਂ ਨੇ ਉੱਥੋਂ ਦੇ ਆਪਾਂ ਅੱਠ ਨੌ ਕਿਲੋ ਦੁੱਧ ਚੋ ਕੇ ਆਂਦਾ ਸੀ, ਥੋੜਾ ਜਿਹਾ ਨਾ ਆਣ ਕੇ ਝੋਟੀ ਨੇ ਜੀ ਨਹੀਂ ਧਰਿਆ ਪੂਰਾ, ਤੇ ਦੁੱਧ ਤੇ ਪੱਠੇ ਪੁੱਠੇ ਨਹੀਂ ਖਾਦੇ।
ਠੀਕ ਆ, ਠੀਕ ਆ,
ਆਪਾਂ ਦੁੱਧ ਹੁਣ ਛੇ ਕਿਲੋ ਦੱਸਣਾ।
ਛੇ ਕਿਲੋ ਕੱਢ ਲਿਆ ਬਾਹਰ।
ਹਾਂਜੀ, ਦੁੱਧ
ਘਰ ਦਾ ਨਾ ਇਹ ਰਾਇ ਬੜਾ ਕੀਤਾ ਹੈ।
ਬੱਚਾ ਕੱਟਾ ਕੇ ਕੱਟੀ ਇਹਦੇ ਕੋਲੇ?
ਕੱਟੀ ਨੀਲੀ ਦੀ
ਮਗਰ ਕੱਟੀ ਆ।
ਬੋਲਾ ਅਸੀਂ ਅੱਠ ਕਿਲੋ ਚੋ ਕੇ ਲਿਆਂਦਾ, ਦੋ ਦਿਨ ਚੋਈ ਸੀ। ਘਰ ਦਾ ਬੜਾ ਕੀਤਾ ਇਹਨੇ, ਜੀ ਜਾਂ ਧਰਿਆ ਕੱਲ ਦਾ। ਦੋ ਦਿਨ ਭਾਈ ਡਿੰਗੀ ਕੀਤਾ ਕਰਦੀ ਨਾ ਉਹਨੂੰ ਪਾਣੀ।
ਠੀਕ ਆ, ਠੀਕ ਹੋ ਜਾਂਦਾ ਪਸ਼ੂ ਕਈ ਵਾਰੀ ਓਪਰਾ ਕਰ ਹੀ ਜਾਂਦੇ ਆ।
ਹਾਂ ਬੜਾ ਕੀਤਾ ਇਹਨੇ ਰੋਇਆ। ਅੱਜ ਆ ਡੰਗਰ ਜਾ ਰਿਹਾ ਕਰਕੇ ਨਾ ਦਿਲ ਮੈਂ ਚਾਰ ਡੰਗਰ ਦਿਲ ਆਇਆ ਡੰਗਰ
ਬਾਕੀ ਉਹ ਨੀਲੀ ਰਾਵੀ ਦੀ ਆ ਹਨਾ,
ਆ ਮਈਆਂ ਤੇ ਰਾਤ ਆਈਆਂ, ਇਹ ਪਹਿਲਾਂ ਕੱਲੀ ਸੀ ਨਾ ਦੇਈ ਤਾਂ ਨਹੀਂ ਲਾਉਂਦੀ।
ਵੀ। ਆਹੋ ਵੇਖੀ ਜਾਂਦੀ ਬਾਹਰ ਨੂੰ। ਅੱਜ ਪੱਠੇ ਵੀ ਖਾਦੇ ਰਾਜੇ ਕਰਮਾਂ ਨੂੰ।
ਦੁੱਧ ਮੈਂ ਆਰਾਮ ਨਾਲ ਹੀ ਦਸ ਗਿਆਰਾਂ ਕਿਲੋ ਦਊਗੀ ਆਰਾਮ ਦੇ ਨਾਲ ਹੀ।
ਦੁੱਧ ਦਊਗੀ, ਦੁੱਧ ਮੀਣਾ ਡੰਗਰ
ਬਾਕੀ
ਇਹ
ਤੁਹਾਨੂੰ ਪਤਾ
ਜਾਤ ਚੰਗੀ ਆ।
ਨੀਲੀ ਆ ਸਰੀਰ ਹੈ ਟੇਢਾ ਕੱਟ।
ਹੀ ਨੀਲੀ ਪੰਜਾਬ ਚ ਆ।
ਹਾਂ, ਤੇ ਸਿੰਗਲ ਦੇ
ਹਾਂ, ਦੇ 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 ਦੇ
ਹਾਂਜੀ ਜਾ ਕੇ ਮੱਝ ਤੇ ਉੱਥੇ ਕਰਮ ਵਾਲੀ ਤੁਰ ਪੁੰਜਰ ਪੱਠੇ ਰਾਜੇ ਪਾਣੀ ਵਧੀਆ ਚੰਗੀ ਲੇਟ ਚੰਗੀ ਬਾਈ।
ਵੇਖੋ ਸੱਜਣੋ, ਕਿਆ ਬਾਤ ਆ।
ਘੁਮਾ ਲਿਆ ਕਰ ਇੱਥੋਂ ਹੀ, ਉਹਨੇ ਫੇਰ ਆ ਜਾਣਾ ਨਾਲ ਮਗਰ।
ਇੱਥੇ ਘੁਮਾ ਲਾ ਤੂੰ, ਦੂਰ ਖੜਨ ਤੇ ਕੀ ਲਾਉਂਦਾ ਆਪਾਂ ਖਾ
ਵੇ ਖੜਾ ਕਰਮ ਵਾਲਾ ਸਾਹਮਣੇ ਨਜ਼ਰ ਆਉਂਦਾ ਹੋਊ ਤੁਹਾਨੂੰ। ਚੱਕ ਚੱਲ ਪਿਆ ਫੇਰ।
ਉਹਨੇ ਫੇਰ ਆ ਜਾਣਾ। ਮੈਂ ਡੰਗਰ ਵੇਖ ਕੇ ਭੱਜਾ ਹੁੰਦਾ।
ਮਾੜਾ ਜਿਹਾ ਬੂਹਾ ਢੱਕ ਦੇ।
ਤੇ ਇਹਦੇ ਜਿਹੜਾ ਨਾਲ ਮੇਰੂ ਲੱਗਾ ਇਹ ਸਾ
ਇਹ ਨਹੀਂ ਚੱਲਦਾ ਜੀ।
ਨਹੀਂ ਚੱਲਦਾ?
ਨਹੀਂ ਨਹੀਂ।
ਨਾ ਨਾ, ਇਹ ਨਹੀਂ ਕਰਦਾ, ਉਸ ਤਰ੍ਹਾਂ ਹੀ ਨਿਸ਼ਾਨੀ ਜੀ।
ਓਕੇ ਰਿਪੋਰਟ ਆ ਵੀ ਚੱਲਦਾ ਨਹੀਂਗਾ, ਵੈਸੇ ਨਿਸ਼ਾਨ ਆ ਗਿਆ,
ਹਾਂ, ਪੰਜ ਸਾਲ ਤੋਂ ਬਾਅਦ ਤੇਰਾ ਹੁੰਦਾ ਸਰੂ ਦਾ।
ਹਾਂਜੀ ਹਾਂਜੀ।
ਹੋ ਜਾਂਦਾ ਹੋ ਜਾਂਦਾ।
ਹਾਂ, ਚੱਲਦਾ ਨਹੀਂ, ਉਸ ਤਰ੍ਹਾਂ ਲੱਗਾ।
ਤੇ ਇਹਦਾ ਰੇਟ ਲਵ ਕਿੰਨਾ ਹੋਊਗਾ ਵੀਰੇ? ਕਿਉਂਕਿ ਟਾਈਮ ਬੜਾ ਹੋਈ ਜਾਂਦਾ, ਵੀਡੀਓ ਲੰਮੀ ਹੋਈ ਜਾਂਦੀ, ਖਿੱਚ ਕੇ ਕਰ ਮਾੜਾ ਜਿਹਾ।
ਹਾਂਜੀ, ਖਿੱਚ ਕੇ ਕਰ ਮਾੜਾ ਜਿਹਾ।
ਇਹਦਾ ਮੁੱਲ ਆਪਾਂ ਕਰਦੇ ਹਾਂ ਪਝੱਤਰ ਹਜ਼ਾਰ ਰੁਪਇਆ, ਦੇਣ ਲੈਣ ਵਾਲੇ ਕੰਮ ਹੀ ਕਰਨਾ ਅੱਜ, ਜਾਊ ਉੜਦੀ ਕਰਮ ਵਾਲੀ।
ਅੱਜ ਸੇਲ ਚੱਲਣ ਦਾ
ਪਝੱਤਰ ਹਜ਼ਾਰ।
ਹਾਂ
ਪਹਿਲਾ ਦਿਨ ਕਰਕੇ
ਠੀਕ ਆ,
ਹਾਂਜੀ, ਅੱਜ ਆਇਆ ਸਰਬਜੀਤ ਪਹਿਲੇ ਦਿਨ ਤੇ ਅੱਜ ਭਾਅ ਹੀ ਉਹ ਕਰਨੇ ਜਿਹੜੇ ਜਾਨ ਉੜਦੀਆਂ।
ਹੋਰ ਲੈਸ ਕਰਦੇ ਹੋ।
ਪਝੱਤਰ ਹਜ਼ਾਰ ਚੋਂ ਮੌਕੇ ਤੇ ਛੋਟ ਛੱਪਾ ਕੋਈ ਮਾਨ ਤਾਨ ਹੋਰ।
ਇੱਕੇ ਦਾ ਡਾ ਦਈਏ ਫਿਰ ਸੱਤਰ ਹਜ਼ਾਰ ਦੀ।
ਓਕੇ ਆ।
ਹਾਂ, ਅੱਗੋਂ ਸਰਬਜੀਤ ਨੂੰ ਪੁੱਛ ਲੈ ਜੇ ਕੋਈ ਕਰਦਾ ਤੇ।
ਲੈ ਕੋ ਲੈ ਕੋਈ ਹੂੰ ਕਰਦੇ ਛੋੜ ਵੀ ਜਿਹੜਾ ਜਾਪੀ ਪਾ ਮਿਲੂ ਵੀਰ ਭਰਾ ਹਜ਼ਾਰ ਹੋਰ ਨਾਮ ਦੇ ਕੋਈ ਨਹੀਂ ਹੁੰਦਾ।
ਹਾਂਜੀ, ਕਰਨਾ ਕੋਈ? ਅੱਛਾ,
ਹਾਂਜੀ,
ਜੇ ਹਜ਼ਾਰ ਇਹਨੇ ਆਖਤਾ
ਆਦਾ ਜੱਫੀ
ਇੱਕ ਘੱਟ
ਤੇ ਹਜ਼ਾਰ ਮੇਰੇ ਲਈ, ਦੋ ਘੱਟ ਸੱਤਰ ਦੀ ਦੇਣੀ ਹੈ,
ਲੈ ਵੀਰ ਭਰਾ ਸ਼ੌਂਕੀ ਬੜੀ
ਅਠਾਹਠ ਹਜ਼ਾਰ ਦੀ,
ਸਤਾਹਠ ਹਜ਼ਾਰ ਦੀ ਦੇਣੀ ਹੈ।
ਛਾੜ ਦੀ ਦੇ ਤਾਜੀ ਸੂਈ।
ਤਾਜੀ ਸੂਈ, ਮੀਣੀ ਝੋਟੀ, ਨੀਲੀ ਰਾਵੀ ਦੀ, ਮਗਰ ਵੀ ਕੱਟੀ।
ਇਹ ਰੇਟ ਨਹੀਂ ਕਿਤੇ ਮਿਲਦਾ ਬਈ, ਘਰ ਵਾਲਾ ਰੇਟ ਲੈਂਦਾ, ਘਰ ਵਾਲੇ ਜਿੱਥੋਂ ਲਈ ਉਹ ਵੀ
ਮਗਰ ਵੀ ਕੱਟੀ ਨੀਲੀ ਦੀ ਹੈ। ਇਹ ਰੇਟ ਨਹੀਂ ਮਿਲਣਾ, ਦੋ ਘੱਟ ਸੱਤਰ ਦੀ। ਤੁਹਾਨੂੰ ਪਤਾ ਆਪਾਂ ਪੈਂਹਠ ਪੈਂਹਠ ਦੀਆਂ ਤੇ ਤੋਕੜਾਂ ਵੇਚੀਆਂ ਤੇ।
ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ ਆ ਸਾਹਿਬ?
ਆ ਮਾਰੇ ਘਰ। ਇਹ ਦੂਜੇ ਸੂਏ ਆ ਵੀਰ ਜੀ।
ਇਹ ਝੋਟੀ ਦੇ ਕਿਤੇ ਛੱਲਾ ਹੀ ਪਰੇ ਆ ਤੇ ਬਹੁਤ।
ਦੂਜਾ ਸੂਆ ਤੂੰ ਲਿਆ ਲਵ ਕੱਢ ਕੇ ਇਹਨੂੰ ਬਾਹਰ।
ਹਾਂਜੀ, ਦੂਜਾ ਸੂਈ ਆ।
ਦੂਜਾ ਸੂਆ ਸੂਈ ਆ, ਕਿੰਨੇ ਟਾਈਮ ਦੀ ਸੂਈ ਆ?
ਆਹ ਮੇਰਾ ਲਾ ਚੌੜੀ ਦਾ ਪਤਲੀਆਂ ਦੁੱਧ ਵਾਲੀਆਂ ਬੱਚਿਆਂ ਦੀ
ਇਹ ਅੱਜ ਹੋਈ ਇਹਨੂੰ ਤੀਜਾ ਦਿਨ ਹੋ ਗਿਆ, ਪਰਸੋਂ ਸੂਈ ਸੀ।
ਅੱਜ ਤੀਸਰਾ ਦਿਨ ਸੂਈ ਨੂੰ ਹੋ ਗਿਆ।
ਆ ਸਨ ਤੀਸਰਾ ਦੇ
ਹਾਂਜੀ ਹਾਂਜੀ।
ਬੱਚਾ ਇਹਦੇ ਕੋਲੇ ਕੱਟੀ?
ਕੱਟੀ ਇਹਨੇ ਬੜੀ ਵਧੀਆ ਦਿੱਤੀ ਆ ਵੇ, ਦੋਹਰਾ ਨਸਲ ਸ਼ਾਹ ਕਾਲੀ ਕੱਟੀ ਦਿੱਤੀ ਇਹਨੇ।
ਹਾਂ, ਸ਼ਾਹ ਕਾਲੀ। ਆਪ ਵੀ ਝੋਟੀ ਚੰਗੀ ਤੇਰੀ।
ਹਾਂਜੀ, ਅਜੇ ਇਹਦਾ ਵੀ ਬੜਾ ਬੰਦ ਹੀ ਹੋਊਗਾ ਮੇਰੇ ਹਿਸਾਬ
ਇਹ ਬੱਚੇ ਤੇ ਬੱਚੇ
ਮਿੱਟੀ ਅੱਜ ਵੀ ਡਰਦੀ ਡਰਦੀ ਨਹੀਂ ਕਰਮ ਵਾਲੀ।
ਕੱਲ ਤੇ ਬਣਿਆ। ਬਹੁਤ ਠੰਡੀਆਂ ਮੰਮੀਆਂ।
ਸੂਆ ਕਿਹੜਾ ਇਹ ਦੂਜਾ?
ਦੂਜਾ ਸੂਈ
ਚੋਣ ਚਾਨ ਤਾਂ ਸੌ।
ਐ ਵਧੀਆ ਧਾਰਾ ਮਾਰ ਕੇ ਵੀ ਭੱਜ ਲੈ ਜੇ ਕੋਈ
ਮੈਂ ਕਹਿੰਦਾ ਚੋਣ ਤੇ ਏਦਾਂ ਕਰਮਾਂ ਵਾਲੀ ਨੂੰ ਲੱਗਾ ਨਾ ਕਿਤੇ ਕੱਲਾ ਹੀ ਪਰੇ ਆ।
ਕਿਆ ਬਾਤ, ਮਗਰ ਕੱਟੀ ਸੱਜਣੋ।
ਪੋਲੀ ਚੋਂ ਚ ਬਾਹਰੀ ਪੋਲੀ
ਹਾਂਜੀ, ਕੱਟੀ ਦਾ ਤਾਂ ਤੇ ਲੈ ਜਿਹੜਾ ਕਰਦੇ ਪਾਏ ਨਹੀਂ ਕਿਤੇ, ਸਾਡੇ ਇੱਧਰ ਸੰਗਲ ਤੇ ਰਹਿੰਦੇ ਡੰਗਰ ਚਰਦੇ ਆ ਚਾਰੇ ਚੁਰੇ ਦੇ।
ਨਹੀਂ ਸੋਹਣੀ ਹੈ ਝੋਟੀ, ਲੈ ਚੱਲ ਉੱਥੇ।
ਹਾਂਜੀ,
ਤੇ ਕਿੰਨੀਆਂ ਧਾਰਾਂ ਦੱਸ ਦਈਏ ਹੁਣ ਆਪਣੇ ਕਿਸੇ ਭੈਣ ਭਰਾ ਨੂੰ?
ਇਹ ਬੌਲਾ ਹੈ।
ਇਹਦੇ ਥੱਲੇ ਸਟਾਰਟਿੰਗ ਹੀ ਬੜਾ ਇਹਨੇ ਬੋਲੇ ਤੋਂ ਬੜੇ ਵਧੀਆ ਦੁੱਧ ਤੋਂ ਬੜੀ ਤੋਂ ਕੀਤੀ ਸਟਾਰਟਿੰਗ, ਬਹੁਤ ਵਧੀਆ ਦੁੱਧ ਤੋਂ ਸਟਾਰਟਿੰਗ ਕੀਤੀ ਕਰਨ ਵਾਲੀ ਨੇ।
ਠੀਕ ਆ।
ਹਾਂਜੀ, ਇਹਦੇ ਥੱਲੇ ਬੋਲਾ ਤੇ ਹੋਊਗਾ ਹੁਣ ਦਸ ਦਸ ਕਿਲੋ ਤੇ ਨੌ ਕਿਲੋ ਭਾਵੇਂ ਕੋਈ ਲੀਟਰ ਮਾਰ ਕੇ ਲੈ ਜਾਏ ਇੱਥੋਂ ਆਪਣੇ ਕੋਲੋਂ।
ਕਿੰਨਾ? ਠੀਕ ਆ। ਹਾਂ,
ਬਾਲੂ ਦੁੱਧ ਤੇ ਕਰਮ ਵਾਲੀ ਤੁਹਾਨੂੰ ਪਤਾ ਹੀ ਆ,
ਨੌ ਕਿਲੋ ਆਪਦੇ ਲੀਟਰਾਂ ਨਾਲ ਠੰਡਾ ਕਰਕੇ ਠਾਰ ਕੇ ਲੈ ਜੇ।
ਹਾਂਜੀ ਹਾਂਜੀ,
ਦੁੱਧ ਤੇ ਪੰਦਰਾਂ ਦਿਨ ਤੁਰਦਾ ਡੰਗਰ ਜਰਾ
ਹਾਂ,
ਲੀਟਰਾਂ ਨਾਲ ਤਾਂ ਠੰਡਾ ਕਰੇ।
ਸੂਝ ਆਇਆ।
ਅਜੇ ਮੈਂ ਤਾਂ ਬੋਲਾ ਬੰਦਾ ਹੋਊਗਾ ਬਾਈ, ਬੋਲਾ ਵੀ ਮੈਂ ਤਾਂ ਬੰਦਾ ਹੋਊਗਾ ਤੇ ਦੁੱਧ ਕਰੂਗੀ ਝੋਟੀ ਤੇਰਾਂ ਤੋਂ ਚੌਦਾਂ ਕਿਲੋ, ਦਸ ਕਿਲੋ ਤਾਂ ਸਟਾਰਟ ਹੀ ਹੋਈ ਆ।
ਤੇ ਇਹਦਾ ਰੇਟ ਕੀ ਕਰਾਂਗੇ ਸ਼ਾਹ ਜੀ? ਤੇ ਮੇਰੀ ਗੱਲ ਸੁਣ, ਰੇਟ ਇਹਦਾ ਦੱਸੀ ਚੱਲ ਕਰਾਂ, ਕਿਉਂਕਿ ਜੇ ਜ਼ਿਆਦਾ ਲੰਮੀ ਕਰੀ ਵੀਡੀਓ ਤੇ ਫਿਰ ਵੇਂਦਾ ਨਹੀਂ ਅਗਲਾ।
ਹਾਂਜੀ, ਕੋਈ ਰੇਟ ਦੱਸ ਲਓ ਸੌਦਾ ਜੋ ਆਪਾਂ ਲੈਣਾ।
ਮੁੱਲ ਇਹਦਾ ਵੀ ਪਚਾਨਵੇਂ ਕਰਦੇ ਬਾਈ।
ਨੱਬੇ ਤੇ ਪੰਜ ਤੇ ਪਿਆਰ ਮੁਹੱਬਤ।
ਹਾਂਜੀ, ਨੱਬੇ ਦੀ।
ਹੋਰ ਕਰ ਦੇ ਲੈਸ ਪੁੰਨੀ ਚੱਲ ਆਉਂਦੇ ਅੱਜ ਆ
ਹੁਣ ਇਕੱਠੇ ਹੋ ਗਏ, ਹੁਣ ਐ ਪੜਾਕੇ ਪਿਆ ਕਰਨੇ ਆ ਸੱਜਣੋ।
ਮੈਂ ਕਹਿੰਦਾ ਅੱਜ, ਮੈਂ ਕਹਿੰਦਾ ਜੇ ਅੱਜ ਜਿਹੜੇ ਬੰਦੇ ਤੋਂ ਮੱਝ ਨਾ ਲਈ ਗਈ ਨਾ।
ਅੱਜ ਆਪਣੇ ਦਿਲ ਨੂੰ ਵੀ ਬੜੀ ਖੁਸ਼ੀ ਹੋਈ ਆ
ਹਾਂਜੀ
ਠਾਸੀ ਜਾਂਦੇ
ਜਦੋਂ ਦੋ ਸੱਜਣ ਖੜੇ ਹੋਏ ਆ।
ਹਾਂਜੀ,
ਹੋਰ
ਮਠਾਸੀ ਜਾਂਦੇ, ਕੋਈ ਗੱਲ ਨਹੀਂ ਵੀਰ ਨੂੰ
ਅੱਜ ਮੁੱਲ ਬਹੁਤ ਜ਼ਿਆਦਾ ਅਸੀਂ ਕਰਦੇ ਜਦੋਂ ਜੀ ਦੋ ਵਰਨੇ ਕਢਾ ਯਾਰ ਇਸ ਤਰ੍ਹਾਂ ਕਰਕੇ ਨਾ ਬਹੁਤ ਲੈਸ ਥੋੜਾ ਥੋੜਾ।
ਕੋਈ ਨਹੀਂ ਹੁੰਦਾ। ਕਰਮ ਵਾਲੀਆਂ ਇਸ ਤਰ੍ਹਾਂ ਹੀ ਤਰ੍ਹਾਂ ਨੇ ਹੋਰ ਆ ਜਾਣੇ
ਹੋਰ ਦੇ ਦੂਗਾ ਦਾਤਾ ਆਪਾਂ ਨੂੰ।
ਹਾਂਜੀ ਹਾਂਜੀ, ਚਲੋ ਪਹਿਲਾ ਦਿਨ ਅੱਜ ਆਇਆ
ਦਾਤਾ ਆਪੇ ਇਸ ਤਰ੍ਹਾਂ ਚਲਾਉਂਦੇ।
ਅਠਾਸੀ ਦੀ
ਹਾਂ,
ਕਿੰਨੇ ਆਸਤੇ?
ਮੈਂ ਅਠਾਸੀ ਹਜ਼ਾਰ ਦੇ ਵੇਲਾ ਕਰਨਾ ਲੈਂਦੇ
ਅਠਾਸੀ।
ਦੋ ਮੇਰੇ ਲਈ ਹੋਰ ਛਿਆਸੀ ਹਜ਼ਾਰ ਦੀ।
ਲੈ
ਲੈ ਹੁਣ ਤੇ
ਹਾਂ,
ਹੁਣ ਤਾਂ ਰੱਬ ਦਾ ਨਾ।
ਚੱਲਣ ਦੇ
ਰੱਬ ਦਾ ਨਾਂ ਹੀ ਹੈ। ਬਾਕੀ ਝੋਟੀ ਤੇ ਇਹਨੇ ਦੀ ਦੇਣੀ ਨਹੀਂ। ਪੱਧਰ ਵੇਖੋ ਫਿਰ ਕਿੱਡੀ, ਚਾਰਾਂ ਬੰਨਿਆਂ ਤੇ ਇੱਕੋ ਜਿਹੀ ਗੁੰਜੀ ਝੋਟੀ।
ਸਾਫ।
ਨਹੀਂ, ਓਕੇ ਆ, ਕੋਈ ਸ਼ੱਕ ਨਹੀਂ।
ਪੰਜ ਸੌ ਕੇ ਟੀਕੇ ਵੱਧ ਵੱਡੀ ਕਰਮੇ ਦੁੱਧ
ਇੱਧਰ ਵੇਖੋ ਥੱਲੇ ਥਣ,
ਬਹੁਤ ਚੰਗੀ ਕੱਟੀ, ਮੈਂ
ਦੂਜਾ ਸੂਆ।
ਦੋਹਰਾ ਥਣ ਲੱਗਾ ਮੈਨੂੰ।
ਬੇਫਿਕਰ ਹੋ ਜਾ।
ਵੀਰ ਜੀ, ਸੱਠ ਹਜ਼ਾਰ ਝੋਟੀ ਪਾਲਣ ਤੇ ਲਾ ਜਾਂਦਾ ਪਹਿਲੇ ਸੂਏ,
ਹਾਂਜੀ,
ਜਿਆਦੇ ਜਿਆਦੇ ਲੱਗਦਾ ਤੇਰੇ ਪੱਠੇ ਘਰ ਦੇ ਆ, ਤੈਨੂੰ ਤਾਂ ਨਹੀਂ ਪਤਾ ਲੱਗਦਾ।
ਪੰਜ ਸਾਲ ਚਾਰ ਲਾਏ ਨੇ ਹਾਂ, ਤਾਂ ਨਹੀਂ ਲੱਗਦਾ ਵੀ ਆਪਾਂ।
ਤੇ ਹਾਂ, ਵਾਕਿਆ ਹੀ।
ਚੰਗੀ ਝੋਟੀ ਪਲ ਕੇ ਲੱਖ ਰੁਪਏ ਖਰਚਾ ਆਉਂਦਾ, ਵੇਖ ਚੰਗੀ ਝੋਟੀ ਦੀ।
ਤੇ ਆ ਆ ਮੈਂ ਵੀ ਲਿਆ ਕੱਢ ਕੇ, ਬੜਾ ਕੱਦ ਕੁੱਦ ਝੋਟੀ ਦਾ ਯਾਰ, ਕਿਆ ਉੜਾ ਬੰਨਾ ਯਾਰ, ਬੜੀ ਕੱਟੀ ਚੰਗੀ ਆ ਯਾਰ ਬਾਬਾ।
ਇਹ ਬਹੁਤ ਹੀ ਜ਼ਿਆਦਾ ਚੰਗੀ। ਇੱਕ ਗੱਲ ਇਹਦੇ,
ਇਹ ਬੜਾ ਰੀਝੇ ਸਾਰੇ ਅਸੀਂ।
ਇਹ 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 ਹਾਂ,
ਇਹ ਨਾ ਕੱਟੀ ਬਾਰਡਰ ਏਰੀਆ ਤੋਂ ਆਪਾਂ ਲਈ, ਇਹ ਵੀ ਹੈਗੀ ਉਧਰ ਦੀ, ਪਾਕਿਸਤਾਨੀ ਬਲੱਡ ਲੈਂਦੀ ਆ, ਪਰ ਇਹ ਪਿਛੋਕੜ ਦੇ ਪਿੱਛੇ ਇਹਨੇ ਕੱਟੀ ਪਾਤੀ ਆਪਦੀ, ਨੀਲੀ ਦੀ ਕੱਟੀ ਦਿੱਤੀ, ਬੱਗੀ ਬੋਲੀ।
ਕਿਆ ਬਾਤ ਆ,
ਹਾਂ, ਬੱਗੀ ਮੁੱਛ ਵਾਲੀ ਕੱਟੀ, ਬਹੁਤ ਹੀ ਜ਼ਿਆਦਾ ਚੰਗੀ ਕੀਤੀ ਇਹਦੇ।
ਕੱਟੀ ਵੇ ਕਿਹੜੀ ਸੋਹਣੀ ਨੀਲੀ ਰਾਵੀ ਦੀ। ਦੂਜਾ ਬੱਚਾ ਤੇ
ਬੜੇ ਚੰਗੇ ਦੁੱਧ ਵਾਲੀ ਮੈਂ ਸੱਜਣੋ,
ਬਹੁਤ ਸਵਾਦ ਵਧੀਆ ਲੱਗੇ।
ਕਿਆ ਬਾਤ ਆ।
ਇਹ ਝੋਟੀ ਭਾਵੇਂ ਕੋਈ ਗਰੰਟੀ ਨਾਲ ਲੈ ਜੇ, ਝੋਟੀ ਚੌਦਾਂ ਕਿਲੋ ਦੁੱਧ ਦਊਗੀ।
ਮੜਾ ਜਿਹਾ ਟੋਲਾ ਮਾਰਦੀ ਹੈ ਨਾ,
ਮੈਂ ਗਾਲ ਦੋ ਕਿਲੋ,
ਹਾਂਜੀ, ਕੋਈ ਉਹ ਨਹੀਂ ਆਓ, ਕੋਈ ਮਰੇ- ਕੋਈ ਚੱਕਰ ਨਹੀਂ।
ਬੇਮਲੂਮਾ ਜਿਹਾ। ਨਹੀਂ ਨਹੀਂ, ਉਹਦਾ ਨਹੀਂ ਕੋਈ ਡਰ।
ਹਾਂਜੀ ਹਾਂਜੀ, ਉਹ ਤੇ ਨਹੀਂ, ਇਹ ਭਾਜੀ ਹੋਰ ਗੱਲ ਜੋ ਇੱਕ, ਇਹ ਤਿਲਕਣ ਦਾ ਨਾ ਕ- ਪੱਕੇ ਥਾਂ ਤੇ ਕੱਲ੍ਹ ਦੀ ਡਰਦੀ, ਤਿਲਕ ਗਈ ਮਾੜੀ ਜੀ।
ਦੋ ਕਿਲੋ ਗਾਲ ਹੀ ਆ, ਢਾਈ ਕਰੂ ਗਾਲ।
ਹਾਂਜੀ
ਨਹੀਂ, ਮੜਾ ਜਿਹਾ ਹੈਗਾ, ਕੋਈ ਚੱਕਰ ਨਹੀਂ, ਆਮ ਹੋ ਜਾਂਦਾ ਇਹ, ਕੋਈ ਵੱਡੀ ਗੱਲ ਨਹੀਂ।
ਹਾਂਜੀ,
ਦੁੱਧ ਨੂੰ ਬਹੁਤ ਖਰੀ ਨਿਕਲੂਗੀ ਇਹ।
ਬਹੁਤ ਖਰੀ, ਬਹੁਤ ਸਾਫ ਹੈ ਜਿੰਨੀ
ਮੈਂ ਕਹਿੰਦਾ ਇਹਦੇ ਥੱਲੇ ਹੋਣੀ ਨਾ, ਇਹ ਵੀ ਸੂਈ ਨੂੰ ਅੱਜ ਪੰਜ ਸੱਤ ਦਿਨ ਹੋ ਗਏ।
ਵੀਰ, ਜਿੰਨੀ ਵੀ ਹੈਗੀ ਸਾਫ ਝੋਟੀ, ਬਹੁਤ ਵਧੀਆ। ਸਾਫ ਕਰਕੇ ਸ਼ਕੀਨ ਦੋਵੇਂ ਸਾਫ ਬੜੀਆਂ ਲੱਗੀਆਂ ਨੇ।
ਪੱਧਰ ਬਹੁਤ ਹੀ ਜ਼ਿਆਦੀ ਆ, ਗੱਲਾਂ ਹੀ ਪਰੇ।
ਤੇ ਇਹਦਾ ਫਿਰ ਰੇਟ?
ਇਹਦਾ ਰੇਟ ਵੀ ਆਪਾਂ ਕਰ ਲੈਂਦੇ ਹਾਂ, ਕਿਹੜਾ ਕੱਟੀ ਵਿਖਾਈਏ ਭੈਣਾਂ ਭਰਾਵਾਂ ਨੂੰ।
ਵੇਖ ਲਈ ਕੱਟੀ ਅਸੀਂ ਪਹਿਲਾਂ ਹੀ,
ਅਜੇ ਨਹੀਂ ਵੇਖੀ ਕੱਟੀ ਤੇ ਵੇਖੀ ਬੱਗੀ ਮੁੱਛ ਤੇ ਖੁਰ ਵੀ ਧੋਤੇ ਕੱਟੀ, ਕਿਤੇ ਗੱਲਾਂ ਹੀ ਪਰੇ, ਬਿੱਲੀ ਅੱਖਾਂ 'ਚ। ਇੱਧਰ ਵੇਖ,
ਬਹੁਤ ਟੌਪ ਦੀ ਕੱਟੀ ਲਾਤੀ ਆ। ਇਹਦੇ ਸਪਰੇਅ ਮਾਰਦੇ ਮੇਰਾ ਵੀਰ।
ਬਿੱਲੀਆਂ ਅੱਖਾਂ ਕੱਟੀ। ਹਾਂਜੀ ਹਾਂਜੀ, ਬਿੱਲੀਆਂ ਅੱਖਾਂ ਤੇ
ਹਾਂ,
ਉਹ ਨਾ ਗਾਂ ਲੱਗ ਨਾ ਬੱਚੇ,
ਬਿੱਲੀਆਂ।
ਕਿਉਂਕਿ ਚਿੱਚੜ ਬਹੁਤ ਪੈ ਗਏ ਇਹਦੇ, ਤੇ ਇਹ ਨਾ ਵੀ ਬਿੱਲੀ ਰਹਿ ਜੇ ਇਹ ਵਿਚਾਰੀ।
ਮੈਂ ਗਾਵਾਂ ਆਈਆਂ ਸੀ, ਗਾਵਾਂ ਤੋਂ ਚੜ ਗਏ ਨਹੀਂ ਲਾਣੇ ਦਵਾਈ ਮੜ ਜੀ।
ਇਹਦੇ ਦਵਾਈ ਲਾਓ ਲਿਆ ਕੇ। ਹਾਂ, ਤੇ ਇਹਦਾ ਰੇਟ?
ਇਹ ਨਾ ਗਾਵਾਂ ਤੋਂ
ਰੇਟ ਤੇ ਮੈਂ ਤੇ ਲੱਖੋਂ ਤਾਂ ਵੇਚਣ ਵਾਲੀ ਉਤਰਾ।
ਰੇਟ ਦਾ ਦੱਸੋ ਕੀ ਹੈ, ਕੱਦ ਵੇਖ ਸਾਰਿਆਂ ਨੂੰ।
ਵਾਕਿਆ ਹੀ ਇਹ ਚ ਕੋਈ ਦੋ ਰਾਇਆਂ ਨਹੀਂ ਸੱਜਣੋ। ਇਹ ਮੈਂ ਵੀ ਨਹੀਂ ਤੁਹਾਨੂੰ ਆਂਦਾ, ਤੇ ਝੋਟੀ ਤੁਹਾਡੀ ਟੌਪ ਦਾ ਨਗੀਨਾ ਕਹਿਣ ਚ ਵੀ ਦੋ ਰਾਇਆਂ ਨਹੀਂ।
ਹਾਂ ਸੋਹਣੀ, ਪਰ ਜੋ ਆਪਾਂ ਭਾਣਾ ਲਈ ਤੇਰੇ ਸ਼ੈ
ਇੱਧਰ ਵੇ ਕੁਲਦੀਪ ਸਿੰਘ, ਇੱਧਰ ਵੇ ਕੀ ਲਾਈ ਫਿਰਦੀ।
ਵਾਕਿਆ ਹੀ
ਫੇਰ ਇਹਨੂੰ ਚਵਾਈ ਲੱਗੀ ਕਿਤੇ ਕਰਮ ਵਾਲੀ ਨੂੰ, ਗੱਲਾਂ ਹੀ ਪਰੇ।
ਤੜਕੇ ਚੋਣ ਚਵਾਈ ਕਿੰਨੇ ਵਜੇ ਹੋਈ ਇਹਦੀ?
ਇਹ ਪੰਜ ਵਜੇ ਦੀ,
ਪੰਜ ਦੀ ਹੋਈ ਆ।
ਤੇ ਇਹ ਥਣਾ ਜੇ ਵੇਖਣ ਵਾਲਿਆਂ ਨੇ ਕਹਿਣਾ ਪਸਮਾ ਚ ਆਈ ਫਿਰਦੀ ਫੇਰ।
ਪੰਜ ਵਜੇ ਦੀ ਤੇ ਬੱਚੇ ਤੇਰੇ ਇਹ ਤੁਹਾਡੇ ਸਾਹਮਣੇ ਇੱਥੇ ਕੱਟੀ ਪਈ ਖੁੱਲ ਗਏ।
ਉਹ ਕੱਟੀ ਲਾ ਕੇ ਬੰਨਤੀ ਨਾ, ਫੇਰ ਵੇਖ ਲਓ ਪਸਮ ਕੀ।
ਹਾਂ, ਜਦੋਂ ਬੱਚੇ ਮੂਹਰੇ ਬੰਨਤੇ ਨਾ ਸੱਜਣੋ, ਉਦੋਂ ਮਈਆਂ ਸਾਰੀਆਂ ਪਸਮਾ ਕਰ ਗਈਆਂ
ਮੈਂ ਫੇਰ ਵੇਲਾ ਪਸਮ ਬਗਾ ਲਾ ਕੇ
ਹਾਂਜੀ, ਮਈਆਂ ਨਾ
ਸਾਰੀਆਂ ਹੀ।
ਬੰਨਤੇ ਉਹ ਮੁੰਡੇ ਵੇਖੇ
ਸਾਡੇ ਇੱਧਰ ਏਰੀਏ ਦੀਆਂ ਬਹੁਤ ਮਈਆਂ ਠੰਡੀਆਂ ਵਾ, ਜਦੋਂ ਬੱਚੇ ਆਪਾਂ ਗਾੜੀ ਕਰਦੇ ਉਸ ਵੇਲੇ ਮਈਆਂ ਪਸਮੀਆਂ।
ਮੈਂ
ਹਾਂ,
ਤਿੰਨ ਰਾ ਚੋਲੋ ਕਰਮ ਵਾਲਾ, ਐਡੀ ਗੱਲ ਨਹੀਂ।
ਹਾਂ, ਇਹਦੀ ਇੱਕ ਗੱਲ ਹੋਰ ਜੋ, ਦੋ ਕਿਲੋ ਝੋਟੀ ਦੀ ਗਾੜ ਹੀ ਗਾੜ ਹੋਊਗੀ,
ਕਿੰਨੇ ਦੀ ਦੇ ਦਈਏ ਫਿਰ? ਮੈਂ ਨਾ ਸਭ ਕੁਝ ਵੇਖ ਲਿਆ, ਜਿਨ੍ਹਾਂ ਨੇ ਵੇਖਣਾ ਤੂੰ ਦੱਸਣ ਦੀ ਲੋੜ ਨਹੀਂ।
ਢਾਈ ਕਰੂਗੀ ਗਾਉਂ ਦੇ ਬਹੁਤ ਚਿਰ ਦੀ
ਦੋ ਕਿਲੋ ਗਾੜ ਹੋਊਗੀ ਤੇ ਚੋਣ ਐਡੀ ਜਦੀ ਭਾਵੇਂ ਬੱਚਾ ਚੋਲੇ।
ਹੀਰਾ ਰੂੜੀ ਤੇ ਵੀ ਜਗਦਾ ਹੀਰਾ।
ਹਾਂਜੀ ਹਾਂਜੀ,
ਤੇ ਦੱਸ ਦਿਓ ਫਿਰ ਮਾੜਾ ਜਿਹਾ ਮੇਰਾ ਭਰਾ।
ਜਾਨ ਤੇ ਪਚਾਨਵੇਂ ਦੀ
ਝੋਟੀ ਦੇ ਤਰ੍ਹਾਂ ਰੱਖੋ ਤਾਂ ਵਿਕਣ ਵਾਲੀ ਪਚਾਨਵੇਂ ਹਜ਼ਾਰ ਦੀ ਸ਼ਾ।
ਪਚਾਨਵੇਂ ਦੀ
ਹਾਂ।
ਉਹ ਲੈਸ ਕਰਦੇ ਕੋਈ ਖੇਤੀ।
ਕਰਦੇ ਛੋਟ ਛੱਪਾ ਛੇਤੀ।